ਅੱਜ ਕੱਲ ਹਰ ਕੋਈ Social Media ਤੇ ਡਿਪੈਂਡ ਹੋ ਚੁੱਕਿਆ ਹੈ। ਜੀ ਹਾਂ, Social Media ਤੋਂ ਬਿਨਾਂ ਅਸੀਂ ਗੱਲ ਕਰੀਏ ਤਾਂ ਕਿਸੇ ਦਾ ਵੀ ਹੁਣ ਨਹੀਂ ਸਰਦਾ, ਕਿਉਂਕਿ ਹਰੇਕ ਬੱਚਾ, ਨੌਜਵਾਨ, ਬਜ਼ੁਰਗ ਤੱਕ ਵੀ Social Media ਤੇ ਅੱਜ ਕੱਲ ਨਿਰਭਰ ਹੋ ਚੁੱਕਿਆ ਹੈ। ਜਿਵੇਂ WhatsApp ਹੋ ਗਿਆ, Twitter ਹੋ ਗਿਆ, Instagram ਹੋ ਗਿਆ, Snapchat ਹੋ ਗਿਆ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ ਕਿ ਹੁਣ 16 ਸਾਲ ਤੋਂ ਘੱਟ ਦੇ ਬੱਚੇ Social Media ਨਹੀਂ ਚਲਾ ਸਕਣਗੇ। ਵੱਡੀ ਖਬਰ ਸਾਹਮਣੇ ਆ ਰਹੀ ਹੈ। ਜੇਕਰ ਇਸ ਤਰੀਕੇ ਦੇ ਨਾਲ ਹੁੰਦਾ ਹੈ ਤਾਂ ਜਿਹੜੀਆਂ Social Media ਕੰਪਨੀਆਂ ਨੇ ਉਹਨਾਂ ਤੇ 3 ਕਰੋੜ ਜਾਂ ਉਸ ਤੋਂ ਵੱਧ ਡਾਲਰ ਦਾ ਜੁਰਮਾਨਾ ਹੋ ਸਕਦਾ ਹੈ ਕਿ ਤੁਸੀਂ ਉਸ ਬੱਚੇ ਦਾ ਅਕਾਊਂਟ ਕਿਉਂ ਜਿਹੜਾ ਆ ਉਹ ਬਣਾਇਆ, ਤਾਂ ਇਹ ਜੁਰਮਾਨਾ ਹੋ ਸਕਦਾ ਹੈ। ਆਸਟ੍ਰੇਲੀਆ ਤੋਂ ਇਹ ਖਬਰ ਸਾਹਮਣੇ ਆ ਰਹੀ ਹੈ। ਆਸਟ੍ਰੇਲੀਅਨ ਗਵਰਨਮੈਂਟ ਨੇ ਸੰਸਦ ਦੇ ਵਿੱਚ ਇੱਕ ਬਿੱਲ ਜਿਹੜਾ ਆ ਉਹ ਲੈ ਕੇ ਆਂਦਾ ਹੈ, ਜਿਸ ਦੇ ਵਿੱਚ ਬੱਚਿਆਂ ਦੀ ਸੇਫਟੀ ਦੱਸਿਆ ਜਾ ਰਿਹਾ ਹੈ ਕਿ ਸ਼ਾਮਲ ਹੈ। ਆਸਟ੍ਰੇਲੀਆ 'ਚ ਬੱਚੇ ਦੇ Social Media ਵਰਤਣ ਤੇ ਪਾਬੰਦੀ ਹੋਵੇਗੀ। ਬੱਚਿਆਂ ਦਾ Social Media account ਹੋਣ ਤੇ ਮੋਟਾ ਜੁਰਮਾਨਾ ਹੋ ਸਕਦਾ ਹੈ। 3 Crore ਡਾਲਰ ਜਾਂ ਇਸ ਤੋਂ ਵੀ ਵੱਧ ਦਾ ਜੁਰਮਾਨਾ ਹੋ ਸਕਦਾ ਹੈ। 16 ਸਾਲ ਘੱਟ ਉਮਰ ਦੇ ਬੱਚੇ ਹੁਣ Social Media ਨਹੀਂ ਚਲਾ ਸਕਣਗੇ। ਆਸਟ੍ਰੇਲੀਆ ਦੀ ਸੰਸਦ ਦੇ ਵਿੱਚ ਇਹ ਬਿੱਲ ਲਿਆਂਦਾ ਗਿਆ ਹੈ। ਸੰਚਾਰ ਮੰਤਰੀ ਮਿਸ਼ੇਲ ਰੋਲੈਂਡ ਨੇ ਇਹ ਬਿੱਲ ਪਾਸ ਕੀਤਾ। ਉਹਨਾਂ ਕਿਹਾ ਕਿ Social Media ਕਰਕੇ ਬੱਚੇ ਮਾੜੀਆਂ ਆਦਤਾਂ ਦੇ ਸ਼ਿਕਾਰ ਹੋ ਰਹੇ ਨੇ। ਫਿਲਹਾਲ ਇਹ ਸਾਰੀਆਂ ਚੀਜ਼ਾਂ ਇਸ ਬਿੱਲ ਦੇ ਵਿੱਚ ਐਡ ਔਨ ਕੀਤੀਆਂ ਗਈਆਂ ਨੇ ਕਿ 16 ਸਾਲ ਤੋਂ ਘੱਟ ਦੇ ਬੱਚੇ Social Media ਨਹੀਂ ਚਲਾ ਸਕਣਗੇ ਔਰ ਜੇਕਰ ਇਸ ਤਰੀਕੇ ਦੇ ਨਾਲ ਹੁੰਦਾ ਹੈ, ਉਹਨਾਂ ਦਾ ਅਕਾਊਂਟ ਬਣਦਾ ਹੈ, ਤਾਂ ਜਿਹੜੀ ਸਾਈਟ ਤੋਂ ਉਹਨਾਂ ਦਾ ਅਕਾਊਂਟ ਬਣਿਆ ਹੈ, ਜੇ ਇੰਸਟਾਗ੍ਰਾਮ ਹੈ, ਟਵਿੱਟਰ ਹੈ, ਸਨੈਪਚੈਟ ਹੈ, ਤਾਂ ਉਹਨਾਂ ਦੇ ਉੱਪਰ ਇਹ ਮੋਟਾ ਜੁਰਮਾਨਾ ਹੋ ਸਕਦਾ ਹੈ। ਇਹ ਚੀਜ਼ਾਂ ਬਿੱਲ ਦੇ ਵਿੱਚ ਐਡ ਔਨ ਕੀਤੀਆਂ ਗਈਆਂ ਨੇ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਇਹ ਬਿੱਲ ਜਿਹੜਾ ਆ ਉਹ ਸੰਸਦ ਦੇ ਵਿੱਚ ਪੇਸ਼ ਹੋ ਚੁੱਕਿਆ ਹੈ। ਇਸ ਨੂੰ ਮਨਜ਼ੂਰੀ ਮਿਲਦੀ ਹੈ ਜਾਂ ਨਹੀਂ ਮਿਲਦੀ, ਇਹ ਅਜੇ ਸਮੇਂ ਦੇ ਗਰਭ ਦੇ ਵਿੱਚ ਹੈ, ਭਵਿੱਖ ਦੇ ਗਰਭ ਦੇ ਵਿੱਚ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਕਲੀਅਰ ਹੋ ਜਾਏਗਾ, ਪਰ ਇਹ ਇੱਕ ਵੱਡਾ ਕਦਮ ਚੁੱਕਣ ਦੀ ਤਿਆਰੀ ਦੇ ਵਿੱਚ ਹੈ। ਜੇਕਰ ਇਸ ਨੂੰ ਮਨਜ਼ੂਰੀ ਮਿਲਦੀ ਹੈ ਤਾਂ ਆਸਟ੍ਰੇਲੀਆ ਦੇ ਵਿੱਚ 16 ਸਾਲ ਤੋਂ ਘੱਟ ਦੇ ਬੱਚੇ Social Media ਜਿਹੜਾ ਆ ਉਹ ਨਹੀਂ ਚਲਾ ਸਕਣਗੇ ਔਰ ਜੇਕਰ Social Media ਤੇ ਅਕਾਊਂਟ ਬਣਿਆ, ਜਿਵੇਂ ਸਨੈਪਚੈਟ, ਇੰਸਟਾਗ੍ਰਾਮ, ਟਵਿੱਟਰ ਹੋ ਗਿਆ, Facebook ਹੋ ਗਿਆ, ਜੇਕਰ ਇਸ ਤੇ ਅਕਾਊਂਟ ਬਣਦਾ ਹੈ ਤਾਂ ਮੋਟਾ ਜੁਰਮਾਨਾ ਉਸ ਕੰਪਨੀ ਤੇ ਲੱਗੇਗਾ ਜਿਹਦਾ ਅਕਾਊਂਟ ਬਣਿਆ ਹੋਇਆ। 3 Crore ਡਾਲਰ ਜਾਂ ਉਸ ਤੋਂ ਵੀ ਵੱਧ ਦਾ ਜੁਰਮਾਨਾ ਲੱਗ ਸਕਦਾ ਹੈ। ਸੰਚਾਰ ਮੰਤਰੀ ਮਿਸ਼ੇਲ ਰੋਲੈਂਡ ਨੇ ਇਹ ਬਿੱਲ ਸੰਸਦ ਦੇ ਵਿੱਚ ਲੈ ਕੇ ਆਂਦਾ ਹੈ। ਇਸ ਦੇ ਵਿੱਚ ਸੋਧ ਵੀ ਕੀਤੀ ਗਈ ਹੈ ਔਰ ਸੋਧ ਕਰਕੇ ਸੰਸਦ ਦੇ ਵਿੱਚ ਲੈ ਕੇ ਆਏ ਨੇ। ਹੁਣ ਦੇਖਣਾ ਇਹ ਹੋਵੇਗਾ ਕਿ ਮਨਜ਼ੂਰੀ ਮਿਲਦੀ ਹੈ ਜਾਂ ਨਹੀਂ। ਉਹਨਾਂ ਦਾ ਮੇਨ ਮੋਟਿਵ, ਜੇਕਰ ਅਸੀਂ ਮੰਤਰੀ ਮਿਸ਼ੇਲ ਰੋਲੈਂਡ ਦੀ ਗੱਲ ਕਰਦੇ ਹਾਂ ਤਾਂ ਉਹਨਾਂ ਦਾ ਮੇਨ ਮੋਟਿਵ ਇਹੀ ਹੈ ਕਿ Social Media ਕਰਕੇ ਬੱਚੇ ਮਾੜੀਆਂ ਆਦਤਾਂ ਦੇ ਸ਼ਿਕਾਰ ਹੋ ਰਹੇ ਨੇ, ਸੋ ਇਹਨਾਂ ਦੀ ਸੇਫਟੀ ਦੇ ਵਾਸਤੇ ਇਹ ਬਿੱਲ ਅਸੀਂ ਲੈ ਕੇ ਆਏ ਹਾਂ ਕਿ 16 ਸਾਲ ਤੋਂ ਘੱਟ ਉਮਰ ਦੇ ਬੱਚੇ Social Media ਨਾ ਯੂਜ਼ ਕਰ ਸਕਣ, ਇਹਦੇ ਉੱਪਰ ਪਾਬੰਦੀ ਹੋਣੀ ਚਾਹੀਦੀ ਹੈ। ਇਹ ਵੱਡਾ ਬਿੱਲ ਲੈ ਕੇ ਆਏ ਨੇ ਤਾਂ ਜੋ ਇਸ ਦੇ ਉੱਪਰ ਪਾਬੰਦੀ ਲਗਾਈ ਜਾਵੇ। ਇਸ ਦੇ ਬਾਵਜੂਦ ਇਸ ਦੀ ਉਲੰਘਣਾ ਹੁੰਦੀ ਹੈ ਤਾਂ ਮੋਟਾ ਜੁਰਮਾਨਾ ਜਿਹੜਾ ਆ ਉਹਨਾਂ Social Media ਦੇ ਮਾਲਕਾਂ ਨੂੰ ਲਾਇਆ ਜਾਏਗਾ ਜਿਨ੍ਹਾਂ ਦੇ ਐਪ ਨੇ ਜਿਸ ਦੇ ਉੱਪਰ ਇਹ ਅਕਾਊਂਟ ਬਣਦਾ ਹੈ। ਫਿਲਹਾਲ ਆਉਣ ਵਾਲੇ ਸਮੇਂ ਦੇ ਗਰਭ ਦੇ ਵਿੱਚ ਹੈ ਕਿ ਇਸ ਬਿੱਲ ਨੂੰ ਮਨਜ਼ੂਰੀ ਮਿਲਦੀ ਹੈ ਜਾਂ ਫਿਰ ਨਹੀਂ, ਪਰ ਇਹ ਇੱਕ ਵੱਡੀ ਪਹਿਲ ਕਦਮੀ ਆਸਟ੍ਰੇਲੀਆ ਦੇ।